ਭਰੋਦਰੀ ਭਾਰਤੀ ਜਨਤਾ ਪਾਰਟੀ ਦਾ ਮੈਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਿਸਾਨ ਸੰਗਠਨ ਭਾਰਤੀ ਜਨਤਾ ਪਾਰਟੀ ਕਿਸਾਨ ਮੋਰਚਾ ਉਹਦਾ 올 ਇੰਡੀਆ ਜਨਰਲ ਸੈਕਟਰੀ ਹਾਂ ਤਾਂ ਸਾਡੇ ਨਾਲ ਵੀ ਤਾਂ ਕਿਸਾਨ ਹੀ ਹੋਣਗੇ ਜਿਹੜੇ ਲੱਗੇ ਹੋਣਗੇ ਪਰ ਉਹ ਕੀ ਸੀ ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਸੀ ਜਿਹੜੇ ਕਾਂਗਰਸ ਨਾਲ ਲੱਗਦੇ ਉਸ ਤੋਂ ਜਿਹੜੇ ਕਮਿਊਨਿਸਟਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਲੱਗਦੇ ਉਹ ਕਾਮਰੇਡ ਨੇ ਤੇ ਉਹ ਆਪਣੀ ਆਪਣੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ ਕਿਸਾਨ ਜਿਹੜਾ ਨਾ ਬੜਾ ਪਵਿੱਤਰ ਨਾਮ ਆ ਉਹ ਉਸ ਨਾਮ ਦਾ ਗਲਤ ਇਸਤੇਮਾਲ ਕਰਦੇ ਆ ਇਹ ਸੂਬੇ ਦੇ ਹਾਲਾਤ ਖਰਾਬ ਕਰ ਰਹੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਜਿਵੇਂ ਪੰਜਾਬ ਦੇ ਵਿੱਚ ਗਰਮੀਬਾਦੀ جاری ਹੈ ਉਸੇ ਉਸੇ ਤਰੀਕੇ ਦੇ ਨਾਲ ਸਿਆਸਤ ਦਾ ਪਾਰਾ ਵੀ ਦਿਨ-ਬਦਨ ਵੱਧਦਾ ਜਾ ਰਿਹਾ ਹੈ ਜਿੱਥੇ ਸਿਆਸਤ ਦੇ ਵਿੱਚ ਤਰੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਆਪਣਾ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ ਉੱਥੇ ਹੀ ਪਾਰਟੀ ਦੇ ਵੱਡੇ ਆਗੂ ਅਲੱਗੇ ਤਰੀਕੇ ਦੇ ਨਾਲ ਪਾਰਟੀ ਦਾ ਮੋਰਚਾ ਸੰਭੀ ਬੈਠੇ ਨੇ ਵੱਡੇ ਆਗੂ ਥਾਂ-ਥਾਂ ਤੇ ਜਾ ਕੇ ਜਿੱਥੇ ਵਰਕਰਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ ਉੱਥੇ ਹੀ ਆਪਣੀ ਕੀਤੇ ਕੰਮ ਵੀ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਨੇ ਸੋ ਇਸੇ ਕੜੀ ਤਹਿਤ ਭਾਜਪਾ ਦੇ ਮੁਖ ਬੁਲਾ ਰਹੇ ਹਰਜੀਤ ਗਰੇਵਾਲ ਵੀ ਸੰਗਰੂਰ ਦੇ ਵਿੱਚ ਪਹੁੰਚੇ ਜਿੱਥੇ ਬਣਾਦੇ ਵੱਲੋਂ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਨਾਲ ਦੀ ਨਾਲ ਉਹਨਾਂ ਨੇ ਭਾਜਪਾ ਦੇ ਕੰਮ ਵੀ ਗਿਣਾਏ ਨੇ ਤੇ ਇਸੇ ਨਾਲ ਹੀ ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਵਿਰੋਧ ਤੇ ਵੀ ਸਵਾਲ ਖੜੇ ਕੀਤੇ ਨੇ ਕਿ ਭਾਜਪਾ ਦੇ ਵੀ ਇੱਕ ਕਿਸਾਨ ਵਿੰਗ ਹੈ ਤੇ ਉਹ ਭਾਜਪਾ ਦੀ ਸਰਕਾਰ ਤੋਂ ਬੇहद ਖੁਸ਼ ਨਜ਼ਰ ਆ ਰਹੇ ਨੇ ਇਸੇ ਨਾਲ ਹੀ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਬਦੀ ਹਮਲਾ ਕਰਦਾ ਹੋਏ ਕਿਹਾ ਕਿ ਪੰਜਾਬ ਦੇ ਕਿਸਾਨ ਜਿਹੜਾ ਨੇ ਓਹੋ ਐਸੇ ਕਿਸਾਨ ਸ਼ਬਦ ਦਾ ਗਲਤ ਇਸਤੇਮਾਲ ਕਰ ਰਹੇ ਨੇ ਕੁਝ ਕਾਂਗਰਸੀ ਸੋਚ ਦੇ ਨਾਲ ਕੁਝ ਅਕਾਲੀ ਦਲ ਦੀ ਸੋਚ ਦੇ ਨਾਲ ਤੇ ਕੁਝ ਕਾਮਰੇਡ ਸੋਚ ਦੇ ਨਾਲ ਜੁੜੇ ਹੋਏ ਨੇ ਤੇ ਜਿਹੜੇ ਭਾਜਪਾ ਦੀ ਸੋਚ ਦੇ ਨਾਲ ਕਾਇਮ ਨਹੀਂ ਕਰ ਰਹੇ ਉਹ ਕਿਸਾਨ ਸ਼ਬਦ ਦਾ ਗਲਤ ਇਸਤੇਮਾਲ ਕਰ ਰਹੇ ਨੇ ਦਸਤਾਰ ਦੀਆਂ ਉਪਲਬਧੀਆਂ ਗੱਲ ਇਹ ਹੈ ਕਿ ਬਹੁਤ ਲੰਬਾ ਹੋ ਜੂ ਵੈਸੇ ਮੈਂ ਦੱਸਾਂ ਉਹ ਅਸੀਂ 4 ਕਰੋੜ ਲੋਕਾਂ ਨੂੰ ਜਿਨ੍ਹਾਂ ਕੋਲ ਵੇ ਘਰੇ ਸੀ ਮਕਾਨ ਨਹੀਂ ਸੀਗੇ ਉਹਨਾਂ ਨੂੰ ਮਕਾਨ ਬਣਾ ਕੇ ਦਿੱਤੇ ਪਹਿਲੀ ਸਰਕਾਰ ਆ ਜਿਹਨੇ ਦਿੱਤਾ ਅਸੀਂ 80 ਕਰੋੜ ਲੋਕਾਂ ਨੂੰ ਜਿਨ੍ਹਾਂ ਕੋਲ ਔਰ ਭੇਟ ਖਾਣ ਲਈ ਇਤਜ਼ਾਮ ਨੇ ਹੈ ਉਹਨਾਂ ਨੂੰ ਅਨਾਜ ਜਿਵੇਂ ਹਰ ਮਹੀਨੇ ਉਹਨਾਂ ਨੂੰ ਜਿਵੇਂ ਔਰ ਦੂਸਰਾ ਸਾਡਾ ਜਿਹੜਾ ਆਰਥਿਕ ਦਾ ਦੇਸ਼ ਦੀ ਉਹ ਅਸੀਂ 11ਵੇਂ ਪਾਇਦਾਨ ਤੋਂ 5ਵੇਂ ਤੇ ਆ ਗਏ ਹੁਣ ਚੌਥੇ ਤੇ ਜਾ ਰਹੇ ਹਾਂ ਜਰਮਨੀ ਨੂੰ ਪਿੱਛੇ ਛੱਡ ਕੇ ਔਰ ਜਦੋਂ ਮੋਦੀ ਜੀ ਦੀ ਹੁਣ ਸਰਕਾਰ ਬਣਨੀ ਹੈ ਉਸ ਤੋਂ 5 ਸਾਲ ਦੇ ਅੰਦਰ ਅੰਦਰ 3 ਸਾਲ ਹੀ ਨਿਕਲਣਗੇ ਵੈਸੇ ਤਾਂ ਅਸੀਂ ਤੀਸਰੇ ਪਾਇਦਾਨ ਤੇ ਹੁਆ ਕੀ ਕਰਦਾ ਸਾਰਾ ਪਿੰਡਾਂ ਦੇ ਵਿੱਚ ਇਹਨਾਂ ਭਾਰਤੀ ਜਨਤਾ ਪਾਰਟੀ ਦਾ ਖਾਨਾ ਵੱਲੋਂ ਲੋਹ ਕੀਤਾ ਜਾ ਰਿਹਾ ਕੁਝ ਨਹੀਂ ਕਿਸਾਨੇ ਕੋਈ ਵਿਰੋਧ ਨਹੀਂ ਭਾਰਤੀ ਜਨਤਾ ਪਾਰਟੀ ਦਾ ਮੈਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਿਸਾਨ ਸੰਗਠਨ ਭਾਰਤੀ ਜਨਤਾ ਪਾਰਟੀ ਕਿਸਾਨ ਮੋਰਚਾ ਉਹਦਾ 올 ਇੰਡੀਆ ਜਨਰਲ ਸੈਕਟਰੀ ਹਾਂ ਤਾਂ ਸਾਡੇ ਨਾਲ ਵੀ ਤਾਂ ਕਿਸਾਨ ਹੀ ਹੋਣਗੇ ਇਹਨੇ ਲੱਗੇ ਹੋਣਗੇ ਪਰ ਉਹ ਕੀ ਸੀ ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਸੀ ਜਿਹੜੇ ਕਾਂਗਰਸ ਨਾਲ ਲੱਗਦੇ ਆ ਉਸ ਤੋਂ ਜਿਹੜੇ ਕਮਿਊਨਿਸਟਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਲੱਗਦੇ ਆ ਉਹ ਕਾਮਰੇਡ ਨੇ ਤੇ ਉਹ ਆਪਣੀ ਆਪਣੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ ਕਿਸਾਨ ਜਿਹੜਾ ਨਾ ਬੜਾ ਪਵਿੱਤਰ ਨਾਮ ਆ ਉਹ ਉਸ ਨਾਮ ਦਾ ਗਲਤ ਇਸਤੇਮਾਲ ਕਰਦੇ ਆ ਇਹ ਸੂਬੇ ਦੇ ਹਾਲਾਤ ਖਰਾਬ ਕਰਨ ਇਹਨੂੰ ਰਾਜਨੀਤਿਕ ਅਤੰਕਵਾਦ ਕਹਿੰਦੇ ਆ ਮੈਂ ਕੱਲ ਵੀ ਕਿਹਾ ਢੱਲੇਵਾਲ ਦੇ ਸਾਹਮਣੇ ਕਿਹਾ ਮੇਰੇ ਨਾਲ ਹੀ ਸੀ ਬੈਠਾ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਕਿਉਂ ਕਰਦੇ ਆ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਸ ਚੀਜ਼ ਦਾ ਕਿ ਤੁਸੀਂ ਇਹ ਦੱਸੋ ਆ ਜਿੰਨੇ ਇੱਥੇ ਬੈਠੇ ਆ ਕਹਿੰਦੇ ਜੀ ਮੈਨੂੰ ਕਹਿਣ ਲੱਗੇ ਸਾਡੇ ਸ਼ੁਗਕਰਮ ਨੂੰ ਸ਼ਹੀਦ ਕਰਤਾ ਮੈਂ ਕਹਉਂ ਸਾਡਾ ਨਹੀਂ ਸੀ ਜਿਹੜਾ ਵੀ ਜਿਹਦੀ ਵੀ ਹੱਤਿਆ ਹੋ ਗਈ ਉਹ ਮੈਂ ਸਮਝਦਾ ਬੜੀ ਮੰਦਪਾਕੀ ਗੱਲ ਆ ਉਸ ਦੀ ਅਸੀਂ ਨਿੰਦਾ ਕਰਦੇ ਆ ਬੀਜੇਪੀ ਦਾ ਉਹਦੇ ਹੱਕ ਚ ਨਹੀਂ ਹੁੰਦੀ ਤੇ ਅਸੀਂ ਤਾਂ ਸਿੱਧਾ ਸਿੱਧਾ ਇਹ ਕਹਿੰਨੇ ਆ ਵੀ ਨਾ ਕਿਸੇ ਦੀ ਹੱਤਿਆ ਹੋਵੇ ਨਾ ਅਸੀਂ ਐਸੇ ਹਾਲਾਤ ਪੈਦਾ ਕਰੀਏ ਠੀਕ ਹੈ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਭਾਈ ਆ ਬੈਠੇ ਆ ਇਹਨਾਂ ਚੋਂ ਕਿਹੜੇ ਬੀਜੇਪੀ ਵਾਲੇ ਨੇ ਸ਼ੁਕਰਮਨ ਦੀ ਹੱਤਿਆ ਕੀਤੀ ਹੈ ਕਹਿਣ ਲੱਗੇ ਜੀ ਇਹਨਾਂ ਚੋਂ ਤਾਂ ਕੋਈ ਨਹੀਂ ਹੈ ਤਾਂ ਪੁਲਿਸ ਵਾਲਾ ਨੇ ਕੀਤੀ ਹੈ ਮਗਾ ਵੀ ਫੇਰ ਜਦੋਂ ਇਹਨਾਂ 'ਚ ਕੋਈ ਨਹੀਂ ਹੈ ਤਾਂ ਇਹਨਾਂ ਨੂੰ ਕਿਉਂ ਘੇਰਦੇ ਆ ਪੁਲਿਸ ਵਾਲ ਨੇ ਕਿਤੇ ਮੈਂ ਡੀਜੀਪੀ ਤਾਂ ਨਹੀਂ ਮੈਂ ਤਾਂ ਪਾਰਟੀ ਦਾ ਲੀਡਰ ਆ ਤੇ ਡੀਜੀਪੀ ਕੋਲ ਜਾਓ ਉਹਦੇ ਕੋਲ ਸ਼ਿਕਾਇਤ ਕਰੋ ਠੀਕ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਜਿਨੇ ਵੀ ਇਹ ਕੰਮ ਕੀਤਾ ਅਸੀਂ ਉਸ ਦੇ ਖਿਲਾਫ ਆ ਤੇ ਇਸ ਤਰ੍ਹਾਂ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਐਵੇਂ ਬਹਾਨਾ ਬਣਾ ਕੇ ਸਾਡੇ ਲੋਕਾਂ ਨੂੰ ਨਜਾਇਜ਼ ਪਰੇਸ਼ਾਨ ਕਰਨਾ ਅਸੀਂ ਕਾਨੂੰਨ ਦਾ ਪਾਲਣ ਕਰਨ ਵਾਲੇ ਆ ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦੇ ਆ ਡੈਮੋਕ੍ਰੇਸੀ ਜਿਹੜੀ ਹੈ ਇਹਦੇ 'ਚ ਜਿਹੜੀਆਂ ਚੋਣਾਂ ਨੇ ਇੱਕ ਤਿਹਾਰ ਦੀ ਤਰ੍ਹਾਂ ਹੁੰਦੀਆਂ ਨੇ ਇੱਕ ਪਰਵ ਹੁੰਦਾ ਉਹ ਸਾਰਿਆਂ ਨੇ ਮਿਲ ਕੇ ਜਸ਼ਨ ਮਨਾਉਣਾ ਹੁੰਦਾ ਇਸ ਤਰ੍ਹਾਂ ਤੋਂ ਥੋੜਾ ਜਿਹਾ ਮੈਂ ਤੁਹਾਨੂੰ ਜਾਣ ਨਹੀਂ ਦੇਣਾ ਜੀ ਮੈਂ ਤੁਹਾਨੂੰ ਚੱਲਣ ਨਹੀਂ ਦੇਣਾ ਜੀ ਇਹ ਕੋਈ ਅਤੰਕਵਾਦ ਥੋੜਾ ਆ ਗਿਆ ਜੇ ਸਿਧਾਂਤ 'ਚ ਵਿਸ਼ਵਾਸ ਰੱਖਦੇ ਆ ਉਹ ਜੇ ਦੇਸ਼ ਦੇ ਕਾਨੂੰਨ 'ਚ ਵਿਸ਼ਵਾਸ ਰੱਖਦੇ ਆ ਤਾਂ ਨਿਸ਼ਚਿਤ ਹੈ ਕਿ ਸਾਰੀ ਜਗ੍ਹਾ ਬੀਜੇਪੀ ਦੇ ਵਰਕਰ ਜਾਣਗੇ ਔਰ ਸਾਰੀ ਜਗ੍ਹਾ ਪ੍ਰਚਾਰ ਵੀ ਕਰਨਗੇ ਤੇ ਉਹਦੇ 'ਚ ਰੋਕਣਾ ਇੱਕ ਗੁਨਾਹ ਜਿਹੜਾ ਵੀ ਕਰਦਾ ਸਰ ਸੰਰੂਪ ਤੁਸੀਂ ਬਾਅਦ 'ਚੋਂ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਕੈਂਡੀਡੇਟਾਂ ਦਾ ਨਾਮ ਤੇ ਸਰ ਸੰਰੂਪ ਭਾਰਤੀ ਜਨਤਾ ਪਾਰਟੀ ਕੋਲੋਂ ਕੋਈ ਵੀ ਕੈਂਡੀਡੇਟ ਅੱਗੇ ਲਾਉਣੇ ਆ ਛਾਨੂ ਹੁਣੇ ਸੂਚਨਾ ਦਿੱਤੀ ਆ ਮੀਟਿੰਗ 'ਚ ਕਿ ਅੱਜ ਹੀ ਕੈਂਡੀਡੇਟ ਆਵੇਗਾ ਅੱਜ ਸ਼ਾਮ ਨੂੰ ਆਜੇਗਾ ਸਰਸਰਸ ਸਿੰਘ ਮਾਨ ਜੀ ਦਾ ਕਾਰਜ ਕਰ ਰਹੇ ਹਾਂ ਜੀ ਦਾ ਈਮੇਲ ਵੀ ਕਰਾਂਗਾ ਦੇਖੋ ਸ਼ਾਨੀਤ ਮਾਨ ਪਹਿਲੀ ਗੱਲ ਤਾਂ ਮੈਂ ਉਹਨਾਂ ਦੀ ਵਿਚਾਰਧਾਰਾ ਨਾਲ ਸਹਿਮਤ ਹਾਂ ਉਹ ਦੇਸ਼ ਨੂੰ ਤੋੜਨ ਵਾਲੀ ਵਿਚਾਰਧਾਰਾ ਹੈ ਉਹਨਾਂ ਦੀ ਔਰ ਮੈਂ ਸਮਝਦਾ ਕਿ ਜਿਹੜੇ ਸਾਡੇ ਇਸ ਕਿੱਤੇ ਦੇ ਲੋਕ ਨੇ ਉਹਨਾਂ ਨੇ ਬੜਾ ਸੰਤਾਪ ਭੁਗਤਿਆ ਅਤੰਕਵਾਦ ਦਾ ਇੱਕ ਕਾਲਾ ਦੌਰ ਗਿਆ ਤੇ ਮੈਂ ਨਹੀਂ ਚਾਹੁੰਦਾ ਕਿ ਸਾਡਾ ਸੂਬਾ ਸਾਡੀ ਜਵਾਨੀ ਫੇਰ ਉਧਰ ਜਾਵੇ ਸਾਡੇ ਬਦਕਿਸਮਤੀ ਕੀ ਆ ਕਿ ਸਾਡੇ ਜਿਹੜੇ ਨੌਜਵਾਨ ਆ ਜਿਹੜਾ ਸਾਡਾ ਟੈਲੈਂਟ ਆ ਉਹਦੇ ਚੋਂ 1/3 ਤਾਂ ਵਿਦੇਸ਼ ਨੂੰ ਚਲਾ ਜਾਂਦਾ ਉਹ ਤਾਂ ਉੱਥੇ ਚਲਾ ਜਾਂਦਾ ਸਾਡੇ ਕੋਲੋਂ ਵੈਸੇ ਹੀ ਗਿਆ ਜਿਹੜੇ ਬਾਕੀ ਨੇ ਉਹ ਬੇਰੁਜ਼ਗਾਰ ਬੈਠੇ ਆ ਕਿਉਂਕਿ ਭਗਵੰਤ ਮਾਨ ਤੇ ਜਿਹੜੀਆਂ ਜੱਤੇ ਬਣੀਆਂ ਮਿਲ ਕੇ ਜੋ ਸਾਡੇ ਤੇ ਜ਼ੁਲਮ ਕਰਦੇ ਨੇ ਉਹ ਸੂਬੇ ਦੇ ਹਾਲਾਤ ਵੀ ਖਰਾਬ ਕਰਦੇ ਆ ਕੋਈ ਇਨਵੈਸਟਰ ਨਹੀਂ ਆ ਰਿਹਾ ਕੋਈ ਨਹੀਂ ਨਵੀਂ ਇਨਵੈਸਟਮੈਂਟ ਆ ਰਹੀ ਤੇ ਰੋਜ਼ਗਾਰ ਕਿੱਥੋਂ ਆਊਗਾ ਜੀ ਰੋਜ਼ਗਾਰ ਸਰਕਾਰੀ ਨੌਕਰੀਆਂ ਨਾਲ ਹੀ ਥੋੜਾ ਹੋਣਾ ਰੋਜ਼ਗਾਰ ਤਾਂ ਅਸੀਂ ਤਾਂ ਮੋਦੀ ਜੀ ਦਾ ਇਹ ਚਾਹੁੰਦੇ ਆ ਕਿ ਨੌਜਵਾਨਾਂ ਨੂੰ ਰੋਜ਼ਗਾਰ ਲੱਭਣਾ ਨਹੀਂ ਨਹੀਂ ਰੋਜ਼ਗਾਰ ਦੇਣ ਵਾਲੇ ਬਣਾਉਣਾ ਪਰ ਸਾਨੂੰ ਉਹੋ ਜਿਹਾ ਮਾਹੌਲ ਇੱਥੇ ਦਿਓਗੇ ਤਾਦੀ ਤਾਂ ਬੀਜੇਪੀ ਤਾਦੀ ਤਾਂ ਮੋਦੀ ਜੀ ਕੁਝ ਕਰ ਪਾਉਣਗੇ ਤੇ ਜਦੋਂ ਉਹੋ ਜਿਹਾ ਮਾਹੌਲ ਨਹੀਂ ਦਿੰਦੇ ਕਿੱਥੋਂ ਕਰ ਪਾਈਏ ਤੇ ਜਿਹੜੇ ਬਾਕੀ ਰਹਿ ਜਾਂਦੇ ਆ ਉਹ ਨਸ਼ਿਆਂ ਚ ਲਾਏ ਹੋਏ ਆ ਨਸ਼ਿਆਂ ਦਾ ਜਿਹੜਾ ਰੋਜ਼ਗਾਰ ਆ ਨਸ਼ਿਆਂ ਦਾ ਕਾਰੋਬਾਰ ਆ ਉਹ 20% ਵਧਿਆ ਪੰਜਾਬ ਦੇ ਅੰਦਰ ਇਹ ਸਰਕਾਰ ਦੀ ਸਰਕਾਰੀ ਅੰਕੜੇ ਨੇ ਸਰਕਾਰ ਵੀ ਮੰਨਦੀ ਹੈ ਤੇ ਉਸ ਨੂੰ ਕਿਵੇਂ ਰੋਕੋਗੇ ਤੇ ਉਸ ਨੂੰ ਰੋਕਣਾ ਪਵੇਗਾ ਸਰ ਦੋ ਜੁੜ ਨੌਕਰੀਆਂ ਦੀ ਗੱਲ ਹੋਈ ਸੀ ਹਰ ਸੱਦਿਆਰਾਂ ਦੇ ਬੰਦਾ ਬਲੋਈ ਅਰੇ ਮੋਦੀ ਸਾਹਿਬ ਤਾਂ ਨੌਕਰੀਆਂ ਦੇ ਰਹੇ ਆ ਭਾਈ ਪੂਰੇ ਦੇਸ਼ 'ਚ ਹੀ ਦੇ ਰਹੇ ਆ ਇਹਦੀ ਕੋਈ ਗੱਲ ਨਹੀਂ ਲੋਕ ਸਤਾ ਦੀ ਤਾਂ ਸਵੀਕਾਰ ਕਰਦੇ ਆ ਇਦਾਂ ਤਾਂ ਨਹੀਂ ਹੈ ਇਹ ਠੀਕ ਆ ਵੀ ਤੁਹਾਡੇ ਕੋਲ ਅੰਕੜੇ ਨਹੀਂ ਆਏ ਉਹ ਜਿਹੜੀਆਂ ਪ੍ਰਾਈਵੇਟ ਨੌਕਰੀਆਂ ਵੀ ਨੇ ਜਿਹੜੀਆਂ ਜਨਰੇਟ ਹੋ ਰਹੀਆਂ ਨੇ ਜਿਹੜੀ ਇਨਵੈਸਟਮੈਂਟ ਬਾਹਰੋਂ ਆ ਰਹੀ ਹੈ ਤੁਹਾਨੂੰ ਪਤਾ ਕਿ ਕਸ਼ਮੀਰ ਦੇ ਅੰਦਰ ਕੈਸੇ ਹਾਲਾਤ ਹੋਗੇ ਉੱਥੇ ਬੇਰੁਜ਼ਗਾਰ ਨੌਜਵਾਨ ਕੋਈ ਨਹੀਂ ਲੱਭਦਾ ਇੰਨੀ ਜ਼ਿਆਦਾ ਇਨਵੈਸਟਮੈਂਟ ਵਿਦੇਸ਼ਾਂ ਤੋਂ ਆਈ ਹੈ ਉਥੋਂ ਦੇ ਮਾਹੌਲ ਇੰਨਾ ਸ਼ਾਸਗਾਰ ਬਣਾਤਾ ਮੋਦੀ ਸਰਕਾਰ ਨੇ ਔਰ ਅੱਜ ਉਥੋਂ ਦੇ ਹਾਲਾਤ ਦੇਖ ਕੇ ਜਿਹੜੀ ਪਾਕ ਅਕੁਪਾਈਡ ਕਸ਼ਮੀਰ ਆ ਉਹ ਖੁਦ ਕਹਿ ਰਹੇ ਆ ਨਾਰੇ ਲਗਾ ਰਹੇ ਆ ਕਿ ਅਸੀਂ ਹਿੰਦੁਸਤਾਨ ਚ ਸ਼ਾਮਲ ਹੋਣਾ ਉਹ ਆਪਣੇ ਆਪ ਸ਼ਾਮਲ ਹੋਣਾ ਚਾਹੁੰਦੇ ਆ ਠੀਕ ਹੈ ਨਾ ਇਹ ਮੋਦੀ ਸਰਕਾਰ ਨੇ ਤਾਂ ਇਦਾਂ ਦੱਸ 25 ਕਰੋੜ ਤੋਂ ਵੱਧ ਲੋਕਾਂ ਨੂੰ ਗਰੀਬੀ ਦੇ ਸਤਾ ਤੋਂ ਉੱਪਰ ਰਹਿ ਗਏ ਆ ਅਸੀਂ ਇਹ ਛੋਟਾ ਕੰਮ ਸਰਕਾਰ ਦਾ ਸਾਡੀ ਦਾ ਪਰ ਮੈਂ ਸਮਝਦਾ ਕਿ ਇਸੇ ਲਈ ਦੇਸ਼ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਤੀਜੀ ਵਾਰ ਵੀ ਮੋਦੀ ਜੀ ਨੂੰ ਲੈ ਕੇ ਆ ਜਿੱਥੇ ਸੱਤਾ ਤੇ ਜ਼ਰੂਰੀ ਹੁੰਦੀ ਆ ਉੱਥੇ ਵਿਰੋਧੀ ਤੇ ਸੂਝ-ਬਮ ਤੇ ਮਜ਼ਬੂਤ ਹੋਵੇ ਉਹ ਜ਼ਿਆਦਾ ਜ਼ਰੂਰੀ ਹੈ ਮੈਂ ਇਹ ਸਮਝਦਾ ਕਿ ਪੰਜਾਬ ਦੇ ਅੰਦਰ ਲੋਕਾਂ ਨਾਲ ਧੋਖਾ ਕੀਤਾ ਇੱਕ ਸੱਤਾਧਰ ਬਣ ਗਈ ਇੱਕ ਵਿਰੋਧੀਧਰ ਬਣ ਗਈ ਔਰ ਆਪਸ ਵਿੱਚ ਨੂੜਾ ਕੁਸ਼ਤੀ ਖੇਲ ਰਹੇ ਆ ਤੇ ਉਹਨਾਂ ਨੇ ਜੇ ਸਰਕਾਰ ਕੰਮ ਠੀਕ ਨਾ ਕਰਦੀ ਉਹ ਵਿਕਾਸ ਠੀਕ ਨਾ ਕਰਦੀ ਹੋਵੇ ਤਾਂ ਵਿਰੋਧੀਧਰ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਦੀ ਆਲੋਚਨਾ ਕਰੇ ਔਰ ਉਹਨਾਂ ਨੂੰ ਕਹੇ ਕਿ ਸਹੀ ਰਸਤੇ ਤੇ ਚੱਲੋ ਕ腐ਸ਼ਨ ਨਾ ਕਰੋ ਇਹ ਸਭ ਆਪਸ ਵਿੱਚ ਮਿਲੇ ਹੋਏ ਆ ਔਰ ਦੂਜਾ ਵਿਧਾਨ ਸਭਾ ਦਾ ਜਿਸ ਤਰ੍ਹਾਂ ਮਜ਼ਾਕ ਉਡਦਾ ਉਹ ਰਾਜਾ ਬੜਿੰਗ ਸਾਹਮਣੇ ਪੰਜਾਬ ਕਾਂਗਰਸ ਦਾ ਪ੍ਰਧਾਨ ਕੀ ਕਹਿ ਰਿਹਾ ਚੁੱਪ ਕਰ ਚੁੱਪ ਕਰ ਮੁੱਖ ਮੰਤਰੀ ਮੁੱਖ ਮੰਤਰੀ ਕੋਈ ਛਾਣੇਦਾਰ ਨਹੀਂ ਹੁੰਦਾ ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਇਹ ਏਜੰਸੀਆਂ ਨੇ ਕੰਮ ਕਰਨਾ ਹੁੰਦਾ ਜਾਂਚ ਕਰਨੀ ਹੈ ਪੁਲਿਸ ਫੋਰਸ ਨੇ ਕਰਨੀ ਹੈ ਠੀਕ ਹੈ ਬੰਦੇ ਪਕੜਨੇ ਆ ਉਹ ਪੁਲਿਸ ਫੋਰਸ ਨੇ ਪਕੜਨੇ ਆ ਕਰਾਪਸ਼ਨ ਰੋਕਣੀ ਆ ਬਿਜ਼ਨਸ ਨੇ ਰੋਕਣੀ ਤਾਂ ਮੁੱਖ ਮੰਤਰੀ ਦਾ ਕੀ ਕੰਮ ਆ ਜੀ ਉਹਦੇ 'ਚ ਉਹਦੇ 'ਚ ਬਿਆਨ ਬਵਾਜੀ ਕਰੇ ਉਹਦੇ 'ਚ ਬੋਲੇ ਇਹ ਮੈਂ ਸਮਝਦਾ ਪੰਜਾਬ ਦੇ ਨਾਲ ਇੱਕ ਮਜ਼ਾਕ ਹੋ ਰਿਹਾ ਇੱਕ ਐਸਾ ਮੁੱਖ ਮੰਤਰੀ ਆ ਜਿਹੜਾ ਸਿਰਫ ਉੱਥੇ ਇੱਕ ਡਰਾਮਾ ਕਰ ਰਿਹਾ ਜਿਵੇਂ ਬਾਕੀ ਨਾਟਕ ਕਰਦਾ ਸੀ ਉਹ ਤੇ ਉਹ ਸਹੀ ਮਾਹੌਲ ਦੇ ਅੰਦਰ ਸਹੀ ਕੰਮ ਨਹੀਂ ਕਰਦਾ